ਇਕ ਸਾਚੈ ਸਾਚ ਸਮਾਈ ਰਾਮ ਕਲੀ ਮਹੱਲਾ ਪੰਜਵਾ ਰਾਜਾ ਰਾਮ ਕੀ ਸਰਨਾਏ ਨਿਰਪਉ ਭਏ ਗੋਬਿੰਦ ਗੁਣ ਗਾਵਤ ਸਾਧ ਸੰਗ ਦੁਖ ਜਾਏ ਰਹਾਉ ਜਾਂ ਕਹਿ ਰਾਮ ਬਸੈ ਮਨ ਮਾਹੀ ਸੋ ਜਨ ਦੁੱਤਰ ਪੀਖਤ ਨਾਹੀ ਸਗਲੇ ਕਾਜ ਸੁਆਰੇ ਆਪਣੇ ਹਰ ਹਰ ਨਾਮ ਰਸਨ ਨਿਤ ਜਪਣੇ ਜਿਸ ਕਾ ਮਸਤਕ ਹਾਥ ਗੁਰ ਧਰੈ ਸੋ ਦਾਸ ਅੰਦੇ ਸਾਖਾ ਹੀ ਕਰੈ ਜਨਮ ਮਰਨ ਕੀ ਚੂਕੀ ਕਾਣ ਪੂਰੇ ਗੁਰ ਉਪਰ ਕੁਰਬਾਨ ਗੁਰ ਪਰਮੇਸ਼ਰ ਭੇਟ ਨਿਹਾਲ ਸੋ ਦਰਸ਼ਨ ਪਾਏ ਜਿਸ ਹੋਏ ਦਿਆਲ ਪਾਰ ਬ੍ਰਹਮ ਜਿਸ ਕਿਰਪਾ ਕਰੈ ਸਾਧ ਸੰਗ ਸੋ ਭਵ ਜਲ ਤਰੈ ਅੰਮ੍ਰਿਤ ਪੀਵੋ ਸਾਧ ਪਿਆਰੇ ਮੁਖ ਊਜਲ ਸਾਚੈ ਦਰਬਾਰੀ ਅਨੰਦ ਕਰਹੁ ਤਜ ਸਗਲ ਬਿਕਾਰ ਨਾਨਕ ਹਰਿ ਜਪ ਉਤਰੋ ਪਾਰ RAM ਕਲੀ ਮਹੱਲਾ ਪੰਜਵਾ ਇੰਦਨ ਤੇ ਬੈ ਸੰਤਰ ਭਾਗੈ ਮਾਟੀ ਕੋ ਜਲ ਦਹਿ ਦਿਸ ਤਿਆਗੈ ਉਪਰ ਚਰਨ ਤਲੈ ਆਕਾਸ ਘਟ ਮਹਿ ਸਿੰਧ ਕੀਓ ਪ੍ਰਗਾਸ ਐਸਾ ਸਮਰਥ ਹਰ ਜੀਉ ਆਪ ਨਿਮਕਨਾ ਬਿਸਰਾ ਜੀ ਭਗਤਨ ਕੈ ਆਠ ਪਹਿਰ ਮਨ ਤਾ ਕੋ ਜਾਪ ਰਹਾਉ ਪ੍ਰਥਮੀ ਮਾਕਨ ਪਾਚੈ ਦੂਧ ਮੈ ਲੂਕੀਨੋ ਸਬਨ ਸੂਦ ਭੈ ਤੇ ਨਿਰਪਉ ਡਰਤਾ ਫਿਰੈ ਹੋਂਦੀ ਕੋ ਅਣਹੋਂਦੀ ਰੈ ਦੇਹੀ ਗੁਪਤ ਬੇਦੇਹੀ ਦੀਸੈ ਸਗਲੇ ਸਾਜ ਕਰਤ ਜਗ ਦੀਸੈ ਧੰਗਣ ਹਾਰ ਅਨ ਧਗ ਦਾ ਠਾਗੇ ਬਿਨ ਵਖਰ ਫਿਰ ਫਿਰ ਉਠ ਲਾਗੇ ਸੰਤ ਸਭਾ ਮਿਲ ਕਰੋ ਬਖਿਆਨ ਸਿਮਰਤ ਸਾਸਤ ਬੇਦ ਪਰਾਣ ਬ੍ਰਹਮ ਵਿਚਾਰ ਵਿਚਾਰੇ ਕੋਏ ਨਾਨਕ ਤਾਂ ਕੀ ਪਰਮ ਗਤ ਹੋਏ ਰਾਮ ਕਲੀ ਮਹੱਲਾ ਪੰਜਵਾਂ ਜੋ ਤਿਸ ਭਾਵੇ ਸੋ ਥੀਆ ਸਦਾ ਸਦਾ ਹਰ ਕੀ ਸਰਨਾਈ ਪ੍ਰਭ ਬਿਨ ਨਾਹੀ ਆਨ ਬੀਆ ਰਹਾਉ ਪੁੱਤਰ ਕਲਤਰ ਲਖਮੀ ਦੀਸੈ ^{(1)} ^{(2)} ਨਿਨ ਮਹਿ ਕਿਛੂ ਨਾ ਸੰਗ ਲੀਆ ਵਿਖਟ ਗਉਰੀ ਖਾਏ ਭੁਲਾਨਾ ਮਾਇਆ ਮੰਦਰ ਤਿਆਗ ਗਿਆ ਨਿੰਦਾ ਕਰ ਕਰ ਬਹੁਤ ਵਿਗੂਤਾ ਗਰਭ ਜੋਨ ਮਹਿ ਕਿਰਤ ਪਿਆ ਪੁਰਬ ਕਮਾਣੇ ਛੋੜਹਿ ਨਾਹੀ ਜਮਦੂਤ ਗਰਾਸੀਓ ਮਹਾ ਭਇਆ ਭੋਲਾ ਝੂਠ ਕਮਾਵੇ ਅਵਰਾ ਤ੍ਰਿਸ਼ਣ ਨਾ ਬੂਝੈ ਬਹੁਤ ਹਯਾ ਅਸਾਧ ਰੋਗ ਉਪਜਿਆ ਸੰਤ ਦੂਖਣ ਦੇਹ ਬੰਦਾਸੀ ਮਹਾ ਖਯਾ ਜਿਨਹ ਨਵਾਜੇ ਤਿਨਹੀ ਸਾਜੇ ਆਪੇ ਕੀਨੇ ਸੰਤ ਜਯਾ ਨਾਨਕ ਦਾਸ ਕੰਠ ਲਾਏ ਰਾਖੀ ਕਰ ਕਿਰਪਾ ਪਾਰ ਬ੍ਰਹਮ ਮਯਾ ਰਾਮ ਕਲੀ ਮਹੱਲਾ 5 ਐਸਾ ਪੂਰਾ ਗੁਰਦੇਵ ਸਹਾਈ ਜਾ ਕਾ ਸਿਮਰਨ ਬਿਰਥਾ ਨਾ ਜਾਈ ਰਹਾਉ ਦਰਸ਼ਨ ਪੇਖਤ ਹੋਏ ਨਿਹਾਲ ਜਾ ਕੀ ਧੂਰ ਕਾਟੈ ਜਮ ਜਾਲ ਚਰਨ ਕਮਲ ਬਸੇ ਮੇਰੇ ਮਨ ਕੇ ਕਾਰਜ ਸਵਾਰੇ ਸਗਲੇ ਤਨ ਕੇ ਜਾਂ ਕੈ ਮਸਤ ਕਰਾਖੈ ਆਹਤ ਪ੍ਰਭ ਮੇਰੋ ਅਨਾਥ ਕੋ ਨਾਥ ਪਾਤ ਤਉ ਉਧਾਰਨ ਕਿਰਪਾ ਨਿਦਾਨ ਸਦਾ ਸਦਾ ਜਾਈਐ ਕੁਰਬਾਨ ਨਿਰਮਲ ਮੰਤ ਦੇ ਜਿ ਸੁਦਾਨ ਤਜਹਿ ਵਿਕਾਰ ਬਿਨਸੈ ਅਬਮਾਨ ਏਕ ਧਿਆਈਐ ਸਾਧਕੈ ਸੰਗ ਪਾਪ ਬਨਾਸੇ ਨਾਮ ਕੈ ਰੰਗ ਗੁਰ ਪਰਮੇਸ਼ਰ ਸਗਲ ਨਿਵਾਸ ਘਟ ਘਟ ਰਵ ਰਹਿਆ ਗੁਣ ਤਾਸ ਦਰਸ ਦੇ ਧਾਰੋ ਪ੍ਰਭ ਆਸ ਨਿਤ ਨਾਨਕ ਚਿਤਵੈ ਸਾਚ ਅਰਦਾਸ ਰਾਗ ਰਾਮ ਕਲੀ ਮਹੱਲਾ ਪੰਜਵਾਂ ਘਰ ਦੂਜਾ ਦੁਪਦੇ ਇਕ ਓਅੰਕਾਰ ਸਤਿਗੁਰ ਪ੍ਰਸਾਦ ਗਾਵੋ ਰਾਮ ਕੇ ਗੁਣ ਗੀਤ ਨਾਮ ਜਪਤ ਪਰਮ ਸੁਖ ਪਾਈਐ ਆਵਾ ਗਉਣ ਮਿਟੈ ਮੇਰੇ ਮੀਤ ਰਹਾਉ ਗੁਣ ਗਾਵਤ ਹੋਤ ਪ੍ਰਗਾਸ ਚਰਨ ਕਮਲ ਮਹਿ ਹੋਏ ਨਿਵਾਸ ਸੰਤ ਸੰਗਤ ਮਹਿ ਹੋਏ ਉਧਾਰ ਨਾਨਕ ਭਵਜਲ ਉਤਰਸ ਪਾਰ RAM KALI MAHALLA 5 ਗੁਰਪੂਰਾ ਮੇਰਾ ਗੁਰਪੂਰਾ RAM ਨਾਮ ਜਪ ਸਦਾ ਸੁਹੇਲੇ ਸਗਲ ਬਨਾਸੇ ਰੋਗ ਕੂੜਾ ਰਹਾਉ ਏਕ ਅਰਦੋ ਸਾਚਾ ਸੋਏ ਜਾਂ ਕੀ ਸਰਨ ਸਦਾ ਸੁਖ ਹੋਏ ਨੀਂਦ ਸੁਹੇਲੀ ਨਾਮ ਕੀ ਲਾਗੀ ਭੂਖ ਹਰ ਸਿਮਰਤ ਬਿਨ ਸੇ ਸਭ ਦੁਖ ਸਹਿਜ ਆਨੰਦ ਕਰਹੁ ਮੇਰੇ ਭਾਈ ਗੁਰ ਪੂਰੈ ਸਭ ਚਿੰਤ ਮਟਾਈ ਆਠ ਪਹਿਰ ਪ੍ਰਭ ਕਾ ਜਪ ਜਾਪ ਨਾਨਕ ਰਾਖਾ ਹੋਆ ਆਪ ਰਾਗ ਰਾਮ ਕਲੀ ਮਹੱਲਾ ਪੰਜਵਾਂ ਪੜਤਾਲ ਘਰ ਤੀਜਾ ਇਕ ਓੰਕਾਰ ਸਤਗੁਰ ਪ੍ਰਸਾਦ ਨਰ ਨਰਹਿ ਨਮਸ਼ਕਾਰੰ ਜਲਨ ਥਲਨ ਵਸੁਦ ਗਗਨ ਏਕ ਏਕੰਕਾਰੰ ਰਹਾਉ ਹਰਨ ਧਨ ਪੁਨ ਪੁਨਹਿ ਕਰਨ ਨਹਿ ਗਿਰਹਿ ਨਿਰੰਘਾਰੰ ਗੰਭੀਰ ਧੀਰਨਾਮ ਹੀਰ ਪੂਚ ਮੂਚ ਅਪਾਰੰ ਕਰਨ ਕੇਲ ਗੁਣ ਅਮੋਲ ਨਾਨਕ ਬਲਿਹਾਰੰ ਰਾਮਕਲੀ ਮਹੱਲਾ ਪੰਜਵਾਂ ਰੂਪ ਰੰਗ ਸਗੰਧ ਭੋਗ ਤਿਆਗ ਚਲੇ ਮਾਇਆ ਛਲੇ ਕਨਕ ਕਾਮਨੀ ਰਹਾਉ ਭੰਡਾਰ ਦਰਬ ਅਰਬ ਖਰਬ ਵੇਖ ਲੀਲਾ ਮਨ ਸਾਧਾਰੈ ਨਹਿ ਸੰਗ ਗਾਮਨੀ ਸੁੱਤ ਕਲਤਰ ਭਰਾਤ ਮੀਤ ਉਰਜ ਪਰਿਉ ਭਰਮ ਮੋਹਿਉ ਏ ਬਿਰਖ ਸ਼ਾਮਨੀ ਚਨ ਕਮਲ ਸਰਨ ਨਾਨਕ ਸੁਖ ਸੰਤ ਭਾਵਨੀ ਇਕ ਓੰਕਾਰ ਸਤਿਗੁਰ ਪ੍ਰਸਾਦਿ ਰਾਗ ਰਾਮ ਕਲੀ ਮਹੱਲਾ ਨੌਆ ਤੇ ਪਦੇ ਰੇ ਮਨ ਓਟਲੇ ਹੋ ਹਰ ਨਾਮਾ ਜਾਂ ਕਹਿ ਸਿਮਰਨ ਦੁਰਮਤ ਨਾਸੈ ਪਾਵਹਿ ਪਦ ਨਿਰਬਾਨਾ ਰਹਾਉ ਬੜ ਭਾਗੀ ਤਿਹ ਜਨ ਕਉ ਜਾਣੋ ਜੋ ਹਰ ਕੇ ਗੁਣ ਗਾਵੇ ਜਨਮ ਜਨਮ ਕੇ ਪਾਪ ਖੋਏ ਕੈ ਹੁਣ ਬੈਕੁੰਠ ਸਦਾ ਵੈ ਅਜਾਮਲ ਕੋਵੰਤ ਕਾਲ ਮਹਿ ਨਾਰਾਇਣ ਸੁਦਿਆਈ ਜਾ ਗਤ ਕੋ ਜੋਗੀ ਸਰਬਾਸ਼ਤ ਸੋ ਗਤ ਸ਼ਿਨ ਮਹਿ ਪਾਈ ਨਾਹਿਨ ਗੁਨ ਨਾਹਿਨ ਕਛ ਵਿਦਿਆ ਧਰਮ ਕੌਣ ਗਜਕੀਨਾ ਨਾਨਕ ਬਿਰਧ ਰਾਮ ਕਾ ਦੇਖੋ ਅਪੈ ਦਾਨ ਤਿਹ ਦੀਨਾ ਰਾਮ ਕਲੀ ਮਹੱਲਾ ਨੌਂ ਆ ਸਾਧੂ ਕੌਣ ਜੁਗਤ ਅਬ ਕੀਜੈ ਜਾਂਤੇ ਦੁਰਮਤ ਸਗਲ ਬਨਾਸੈ ਰਾਮ ਭਗਤ ਮਨ ਭੀਜੈ ਰਹਾਉ ਮਨ ਮਾਇਆ ਮਹਿ ਉਰਜ ਰਹਿਓ ਹੈ ਬੂਝੈ ਨਹਿ ਕਛ ਗਿਆਨਾ ਕੌਣ ਨਾਮ ਜਗ ਜਾਂ ਕੈ ਸਿਮਰੈ ਪਾਵੈ ਪਦ ਨਿਰਬਾਨਾ ਭਈ ਦਿਆਲ ਕਿਰਪਾਲ ਸੰਤ ਜਨ ਤਬ ਇਹ ਬਾਤ ਬਤਾਈ ਸਰਬ ਧਰਮ ਮਾਨੋ ਤੇ ਕੀਏ ਜੇ ਪ੍ਰਭ ਕੀਰਤ ਗਾਈ RAM ਨਾਮ ਨਰ ਨਿਸਵਾਸੁਰ ਮਹ ਨਿਮਖ ਏਕ ਉਰ ਧਾਰੇ ਜਮ ਕੋ ਤ੍ਰਾਸ ਮਿਟੈ ਨਾਨਕ ਤੇ ਆਪਣੋ ਜਨਮ ਸਵਾਰੈ RAM ਕਲੀ ਮਹੱਲਾ ਨਵਾਂ ਪ੍ਰਾਣੀ ਨਾਰਾਇਣ ਸੁਦਲੇ ਛਿਨ ਛਿਨ ਆਉਧ ਘਟੈ ਨਿਸਵਾਸੁਰ ਵਿਰਥਾ ਜਾਤ ਹੈ ਦੇ ਰਹਾਉ ਤਰ ਲਾਪੋ ਬਿਖਿਨ ਸਿਓ ਖੋਇਓ ਬਾਲਪਨ ਅਗਿਆਨਾ ਵਿਰਧ ਭਇਓ ਅਜਹੁ ਨਹੀਂ ਸਮਝੈ ਕੌਣ ਕੁਮਤ ਉਰ ਜਾਣਾ ਮਾਨਸ ਜਨਮ ਦਿਓ ਜਿਹ ਠਾਕੁਰ ਸੋ ਤੈ ਕਿਉ ਬਿਸਰਾਇਉ ਮੁਕਤ ਹੋਤ ਨਰ ਜਾਕੇ ਸਿਮਰੈ ਨਿਮਖ ਨਾ ਤਾ ਕਉ ਗਾਇਉ ਮਾਇਆ ਕੋ ਮਦ ਕਹਾ ਕਰਤ ਹੈ ਸੰਗ ਨਾ ਕਾਹੂ ਜਾਈ ਨਾਨਕ ਕਹਿਤ ਚੇਤ ਚਿੰਤਾ ਮਨ ਹੋਏ ਹੈ ਅੰਤ ਸਹਾਈ RAM KALI MAHAL